Kejriwal ਸਾਹਿਬ, ਤੁਹਾਨੂੰ ਅਸੀਂ ਮੈਮੋਰੈਂਡਮ ਦਿੱਤਾ ਸੀ ਧਾਰੀਵਾਲ, ਬੇਅਦਬੀ ਦਾ ਕਾਨੂੰਨ ਕਿਉਂ ਨਹੀਂ ਬਣਾ ਰਹੇ ਤੁਸੀਂ? ਮੁੱਖ ਮੰਤਰੀ ਸਾਹਿਬ, ਅਸੀਂ ਟਾਵਰ ਮੋਰਚੇ ਤੋਂ ਆਏ ਹਾਂ, ਉਸ ਦਿਨ ਤੁਹਾਨੂੰ ਮਿਲੇ ਸੀ ਅਠਾਈ ਤਰੀਕ ਨੂੰ, ਉਹਦਾ ਕਾਨੂੰਨ ਦਾ ਕੀ ਬਣਿਆ ਸਾਨੂੰ ਦੱਸੋ ਕੁਝ। ਜੇ ਅੱਜ ਇੱਥੇ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਵਾਸਤੇ ਇੱਕ ਕਾਨੂੰਨ ਨਹੀਂ ਲਾਗੂ ਕਰਨ ਜੋਗੇ, ਲਾਗੂ ਕਰਨ ਦੀ ਗੱਲ ਹੈ, ਬਣਾਉਣ ਦੀ ਨਹੀਂ ਗੱਲ, ਉਹਦਾ ਖਰੜਾ ਅਸੀਂ ਤਿਆਰ ਕਰਕੇ ਇਹਨਾਂ ਨੂੰ ਦਿੱਤਾ। ਪੱਚੀ ਦਸੰਬਰ ਦੋ ਹਜ਼ਾਰ ਇੱਕੀ ਨੂੰ ਮੈਮੋਰੈਂਡਮ ਸਟੇਜ ਤੇ ਜਾ ਕੇ ਦਿੱਤਾ ਸੀ। ਅੱਜ ਹੁਣ ਜਵਾਬ ਦੇਣ ਤੋਂ ਭੱਜਦੇ ਨੇ। ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਦੋ ਹਿੱਸਿਆਂ 'ਚ ਵੰਡ ਦਿੱਤਾ। ਗੁਰੂ ਰਾਮਦਾਸ ਜੀ ਨੇ ਕਿੰਨਾ ਅੰਮ੍ਰਿਤਸਰ ਵਸਾਇਆ ਸੀਗਾ, ਕੋਈ ਲਿਮਿਟ ਕੀਤੀ ਸੀ ਉਹਦੀ? ਮੁੱਖ ਮੰਤਰੀ ਸਾਹਿਬ ਜੀ, ਤੁਹਾਡੇ ਪਿਛਲੇ ਸੈਸ਼ਨ ਦੇ ਵਿੱਚ ਤੁਸੀਂ ਕਾਨੂੰਨ ਦਾ ਵਾਅਦਾ ਕੀਤਾ ਸੀਗਾ, ਉਹ ਸਿਲੈਕਟ ਕਮੇਟੀ ਵਾਲਾ ਕਾਨੂੰਨ ਕਿੱਥੇ ਆ ਜੀ? Kejriwal ਸਾਹਿਬ, ਤੁਹਾਨੂੰ ਅਸੀਂ ਮੈਮੋਰੈਂਡਮ ਦਿੱਤਾ ਸੀ ਧਾਰੀਵਾਲ, ਬੇਅਦਬੀ ਦਾ ਕਾਨੂੰਨ ਕਿਉਂ ਨਹੀਂ ਬਣਾ ਰਹੇ ਤੁਸੀਂ? ਤੁਸੀਂ ਦੱਸੋਗੇ ਪਲੀਜ਼? ਮੁੱਖ ਮੰਤਰੀ ਸਾਹਿਬ, ਅਸੀਂ ਟਾਵਰ ਮੋਰਚੇ ਤੋਂ ਆਏ ਹਾਂ, ਉਸ ਦਿਨ ਤੁਹਾਨੂੰ ਮਿਲੇ ਸੀ ਅਠਾਈ ਤਰੀਕ ਨੂੰ, ਉਹਦਾ ਕਾਨੂੰਨ ਦਾ ਕੀ ਬਣਿਆ ਸਾਨੂੰ ਦੱਸੋ ਕੁਝ। ਸਾਡੀ ਗੱਲ ਸੁਣ ਲਓ ਜੇ ਤੁਸੀਂ ਆਏ ਹੋ ਤੇ ਸਾਡੀ ਗੱਲ ਦਾ ਕੋਈ ਜਵਾਬ ਦੇ ਕੇ ਜਾਓ। ਅਸੀਂ ਤੁਹਾਨੂੰ ਤੁਹਾਡੇ ਘਰੇ ਆ ਕੇ ਮਿਲੇ ਸੀਗੇ, ਤੁਹਾਨੂੰ ਬੇਨਤੀ ਕੀਤੀ ਸੀ ਕਾਨੂੰਨ ਬਣਾਉਣ ਵਾਸਤੇ, ਕੋਈ ਜਵਾਬ ਤਾਂ ਦੇ ਕੇ ਜਾਓ। ਚਲੋ ਅਸੀਂ ਵੀ ਤਾਂ ਕਹਿਣਾ ਹੀ ਸੀਗਾ ਨਾ ਜੀ,
ਤਾਂ ਬਿਲਕੁਲ ਗੁਰਪ੍ਰੀਤ ਜੀ, ਕੀ ਗੱਲ ਹੋਈ ਹੈ?
ਹੁਣ ਜਵਾਬ ਨਹੀਂ ਦਿੱਤਾ ਤੇ ਹੁਣ ਆਪੇ ਦੱਸਣਗੇ ਨਾ ਕਿਉਂ ਨਹੀਂ ਦਿੱਤਾ।
ਤੁਸੀਂ ਸਵਾਲ ਕੀਤੇ ਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ,
ਅਸੀਂ ਮੁੱਖ ਮੰਤਰੀ ਸਾਹਿਬ ਦੇ ਘਰੇ ਅਠਾਈ ਤਰੀਕ ਦੀ ਮੀਟਿੰਗ ਸਾਡੇ ਨਾਲ ਹੋਈ ਸੀਗੀ ਜੀ, ਜਦੋਂ ਇਹਨਾਂ ਐਲਾਨ ਕੀਤਾ ਸੀ ਅਸੀਂ ਬੇਅਦਬੀਆਂ ਦਾ ਕਾਨੂੰਨ ਬਣਾਉਣਾ। ਅੱਜ ਹੁਣ ਕਾਨੂੰਨ ਕਿੱਥੇ ਗਿਆ? ਇੱਕ ਵਿਧਾਨ ਸਭਾ ਦਾ ਸੈਸ਼ਨ ਚਾਨਾ ਜੀ, ਇੱਕ ਵਿਧਾਨ ਸਭਾ ਦਾ ਸੈਸ਼ਨ ਚੌਦਾਂ ਪੰਦਰਾਂ ਨੂੰ ਵੀ ਹੋਇਆ ਸੀ। ਉਹ ਸੈਸ਼ਨ ਜਿਹੜਾ ਉਹ ਸਾਡੇ ਉਸੇ ਮੋਰਚੇ ਦੇ ਕਰਕੇ ਹੋਇਆ ਸੀ। ਅੱਜ ਹੁਣ ਤੁਹਾਡੇ ਸਾਹਮਣੇ ਮੈਂ ਪੁੱਛਿਆ ਵੀ ਕਿਉਂ ਨਹੀਂ ਬਣਾਇਆ ਜੀ ਕਾਨੂੰਨ। Kejriwal ਸਾਹਿਬ ਨੂੰ ਖੁਦ ਅਸੀਂ ਪੱਚੀ ਪੱਚੀ ਦਸੰਬਰ ਦੋ ਹਜ਼ਾਰ ਇੱਕੀ ਨੂੰ ਮੈਮੋਰੈਂਡਮ ਸਟੇਜ ਤੇ ਜਾ ਕੇ ਦਿੱਤਾ ਸੀ। ਅੱਜ ਹੁਣ ਜਵਾਬ ਦੇਣ ਤੋਂ ਭੱਜਦੇ ਨੇ। ਕਿ ਇੱਦਾਂ ਭੱਜ ਲੈਣਗੇ? ਕਿੰਨਾ ਚਿਰ ਭੱਜ ਲੈਣਗੇ?
ਤੁਹਾਨੂੰ ਕੀ ਪਰ ਅੱਜ ਦੋ
ਪੰਜਾਬ ਦੇ ਪੰਜਾਬ ਦੇ ਲੋਕਾਂ ਨੂੰ ਕਿੰਨਾ ਕੁ ਚਿਰ ਬੇਵਕੂਫ ਬਣਾ ਲੈਣਗੇ? ਕੁਛ ਵੀ ਨਹੀਂ, ਉਹਦੇ ਚ ਕੀ ਹੋਇਆ ਜੀ? ਹੈ ਆ ਇਹ ਐਲਾਨ ਤਾਂ ਕਿਤੇ ਵੀ ਕਰ ਸਕਦੇ ਸੀ, ਇੱਥੇ ਆ ਕੇ ਜੇ ਕੋਈ ਕੀਤਾ ਤੇ ਜੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੀ ਬਹਾਲ ਨਹੀਂ ਕਰ ਸਕਦੇ ਤੇ ਇੱਥੇ ਆਉਣ ਦੀ ਲੋੜ ਕੀ ਸੀ? ਅੱਜ ਪੰਜਾਬ ਦੇ ਲੋਕ ਪੁੱਛਦੇ ਨੇ ਮੁੱਖ ਮੰਤਰੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਇੱਥੇ ਇੱਥੇ ਸੈਸ਼ਨ ਕਰਨ ਦੀ ਕੀ ਲੋੜ ਸੀ? ਤੇ ਉੱਥੋਂ ਦੇ ਦਿੰਦੇ। ਜੇ ਇੱਥੇ ਸਪੈਸ਼ਲੀ ਆਏ ਹੋ ਪਵਿੱਤਰ ਦਰਜਾ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਦੋ ਹਿੱਸਿਆਂ 'ਚ ਵੰਡ ਦਿੱਤਾ। ਗੁਰੂ ਰਾਮਦਾਸ ਜੀ ਨੇ ਕਿੰਨਾ ਅੰਮ੍ਰਿਤਸਰ ਵਸਾਇਆ ਸੀਗਾ, ਕੋਈ ਲਿਮਿਟ ਕੀਤੀ ਸੀ ਉਹਦੀ? ਕਿ ਗਲਿਆਰਾ ਜਿਹੜਾ ਉਹ ਅੰਮ੍ਰਿਤਸਰ ਹੋ ਗਿਆ ਤੇ ਬਾਕੀ ਜਿਹੜਾ ਉਹ ਕੀ ਬਣਿਆ ਬਈ? ਖਾਨਾ ਪੂਰਤੀਆਂ ਨੇ ਜੀ, ਮਜ਼ਾਕ ਹੋ ਰਿਹਾ ਸਾਡੇ ਨਾਲ। ਵੇਖੋ, ਹਾਂਜੀ, ਅਸੀਂ ਤੁਹਾਡੇ ਸਾਹਮਣੇ ਟਰਾਈ ਕੀਤੀ, ਸਾਰਾ ਮੀਡੀਆ ਸਾਹਮਣੇ ਸੀਗਾ, ਆਵਾਜ਼ਾਂ ਦਿੱਤੀਆਂ ਨੇ, ਮੇਰੇ ਨਾਲ ਅੱਖਾਂ 'ਚ ਅੱਖਾਂ ਪਾ ਕੇ ਉਹਨਾਂ ਵੇਖਿਆ ਵੀ ਵੀ ਹਾਂ ਇਹੋ ਸਿੰਘ ਆ।
ਤੁਹਾਨੂੰ ਹੱਥ ਵੀ ਕੀਤਾ?
ਹਾਂ, ਮੈਨੂੰ ਐਦਾਂ ਹੱਥ ਵੀ ਕੀਤਾ। ਅਸੀਂ ਅਸੀਂ ਕਿਹੜਾ ਤੁਹਾਡਾ ਭਰੋਸਾ ਕਰੀਏ, ਕਿਹੜੀ ਗੱਲ ਤੇ ਭਰੋਸਾ ਕਰੀਏ? ਮਸਲਾ ਤਾਂ ਇਹ ਹੈ ਨਾ, ਤੁਹਾਡੀ ਕਿਹੜੀ ਜ਼ੁਬਾਨ ਤੇ ਭਰੋਸਾ ਕਰੀਏ? ਚੌਦਾਂ ਜੁਲਾਈ ਨੂੰ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਸੀ, ਸਾਰੇ ਮੀਡੀਆ ਕੋਲੋਂ ਮੌਜੂਦ ਹੈ ਫੁਟੇਜ, ਕਹਿੰਦੇ ਸੀ ਕੱਲ ਕਾਨੂੰਨ ਲਾਗੂ ਹੋ ਜਾਏਗਾ। ਪੰਦਰਾਂ ਤਰੀਕ ਨੂੰ ਸਿਲੈਕਟ ਕਮੇਟੀ ਨੂੰ ਦੇ ਦਿੱਤਾ। ਅੱਜ ਅੱਜ ਮੈਂ ਇੱਕ ਮਿੰਟ ਮੇਰੀ ਗੱਲ ਪੂਰੀ ਹੋ ਲੈਣ ਦਿਓ। ਅੱਜ ਬੈਂਸ ਸਾਹਿਬ ਨੇ ਹਾਊਸ ਦੇ ਵਿੱਚ ਕਿਹਾ ਕਿ ਇੱਕ ਸਾਲ ਹੋ ਗਿਆ ਸਾਨੂੰ ਤਿਆਰੀਆਂ ਕਰਦੇ ਆਂ। ਕੀ ਇਹਨਾਂ ਨੂੰ ਪੰਦਰਾਂ ਜੁਲਾਈ ਨੂੰ ਪਤਾ ਨਹੀਂ ਸੀ ਕਿ ਅਸੀਂ ਚਾਰ ਮਹੀਨੇ ਬਾਅਦ ਅਨੰਦਪੁਰ ਸਾਹਿਬ ਦੇ ਇੱਕ ਸੈਸ਼ਨ ਕਰਨਾ? ਜੇ ਅੱਜ ਇੱਥੇ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਵਾਸਤੇ ਇੱਕ ਕਾਨੂੰਨ ਨਹੀਂ ਲਾਗੂ ਕਰਨ ਜੋਗੇ, ਲਾਗੂ ਕਰਨ ਦੀ ਗੱਲ ਹੈ, ਬਣਾਉਣ ਦੀ ਨਹੀਂ ਗੱਲ, ਉਹਦਾ ਖਰੜਾ ਅਸੀਂ ਤਿਆਰ ਕਰਕੇ ਇਹਨਾਂ ਨੂੰ ਦਿੱਤਾ ਹੈ ਟਾਵਰ ਮੋਰਚੇ ਵੱਲੋਂ। ਭਾਈ ਗੁਰਜੀਤ ਸਿੰਘ ਖਾਲਸਾ ਜੀ ਚਾਰ ਸੌ ਛਿਆਸੀ ਅੱਠ ਦਿਨ ਚਾਰ ਸੌ ਅੱਠ ਦਿਨ ਹੋ ਗਏ ਉੱਤੇ ਬੈਠੇ ਨੂੰ।
ਪਰ ਗੁਰਪ੍ਰੀਤ ਜੀ, ਛੇ ਮਹੀਨੇ ਦਾ ਸਮਾਂ ਮੰਗਿਆ।
ਹਾਂਜੀ,
ਬੇਅਦਬੀਆਂ ਦੇ ਮੁੱਦੇ ਤੇ ਇਹਨਾਂ ਵੱਲੋਂ ਵੀ ਸਿਆਸਤ ਕੀਤੀ,
ਸਿਆਸਤ ਹੋ ਰਹੀ ਹੈ ਜੀ, ਸ਼ਰੇਆਮ ਸਿਆਸਤ ਹੋ ਰਹੀ ਹੈ। ਚਾਰ ਸਾਲ ਹੋ ਗਏ ਨੇ, ਦਸੰਬਰ ਦੋ ਹਜ਼ਾਰ ਇੱਕੀ ਦੀ ਦਸੰਬਰ ਨੂੰ ਪਤਾ ਹੈ ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਸੀ ਕੀ ਕਰਦੇ ਸੀ? ਚੱਲਦੀ ਸਟੇਜ ਰੋਕੀ ਗਈ। ਮੈਂ ਸਾਹਮਣੇ ਖੜਾ ਸੀ, ਸਿੰਘ ਸੀ ਸਾਡੇ ਨਾਲ, ਮੇਰੇ ਹੱਥ ਦੇ ਵਿੱਚ ਉਹ ਤੁਹਾਨੂੰ ਪਤਾ ਟਹਿਲ ਸੇਵਾ ਲਹਿਰ ਦਾ ਝੰਡਾ ਸੀਗਾ, ਉਹ ਇਹਨਾਂ ਨੇ ਪੜਿਆ, ਨਾਲ ਦੇ ਨੇ ਆਖਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਹੈ। ਮੈਨੂੰ ਕਹਿੰਦੇ ਮੈਂ ਬੋਲਾਂਗਾ, ਮੈਂ ਕਿਹਾ ਮੈਂ ਮੈਮੋਰੈਂਡਮ ਦੇਣਾ, ਫਾਈਲ ਦਿਖਾਈ, ਚੱਲਦੀ ਸਟੇਜ ਰੋਕੀ ਗਈ। ਕ੍ਰਿਸਮਸ ਦਾ ਮੌਕਾ ਸੀ ਧਾਰੀਵਾਲ, ਚੱਲਦੀ ਸਟੇਜ ਰੋਕ ਕੇ ਅਮਰ ਸਿੰਘ ਸ਼ਹਿਰੀਕਲ ਸੀ ਮੈਨੂੰ ਥੱਲਿਓਂ ਲੈ ਕੇ ਗਿਆ, ਸਟੇਜ ਤੇ ਜਾ ਕੇ ਹੱਥ ਜੋੜ ਕੇ ਮੇਰੇ ਕੋਲ ਮੈਮੋਰੈਂਡਮ ਫੜਿਆ, ਕਹਿੰਦੇ ਮੈਂ ਬੋਲਾਂਗਾ। ਸਟੇਜ ਤੇ ਬੋਲੇ ਵੀ ਹਾਂ ਅਸੀਂ ਬੇਅਦਬੀਆਂ ਡੱਕਾਂਗੇ।
ਵਿਚਾਰ ਵਟਾਂਦਰਾ ਹੋ ਰਿਹਾ ਹੋਣਾ ਬਿੱਲ ਤੇ,
ਵਿਚਾਰ ਵਟਾਂਦਰਾ ਉਹ ਸਮਾਂ ਕਾਹਦਾ ਲੱਗਣਾ ਯਾਰ? ਸਮਾਂ ਪਤਾ ਕੀ ਲੱਗਦਾ ਪਿਆ ਜੇ? ਪਕੌੜੇ ਖਾਣ ਨੂੰ, ਚਾਹ ਖਾਣ ਨੂੰ। ਹਫਤੇ ਬਾਅਦ ਇੱਕ ਘੰਟੇ ਲਈ ਬੈਠਦਾ ਵਾ ਸਿਲੈਕਟ ਕਮੇਟੀ, ਹਫਤੇ ਬਾਅਦ। ਵੇਖੋ ਬਰਬਾਦੀ ਆ ਜੀ ਸਾਡੇ ਵਾਸਤੇ, ਸ਼ਰੇਆਮ ਬਰਬਾਦੀ।
ਪੈਸੇ ਦੀ ਬਰਬਾਦੀ ਹੋਈ
ਜੇ ਸਾਡੇ ਵਾਸਤੇ ਕੀਤਾ ਕੱਖ ਨਹੀਂ, ਮੈਂ ਤਾਂ ਕਹਿੰਦਾ ਇੱਥੇ ਆਏ ਕਾਹਦੇ ਲਈ ਆ ਤੁਸੀਂ?
ਪਰ ਦੋ ਸ਼ਹਿਰਾਂ ਨੂੰ ਪਵਿੱਤਰ ਦਰਜਾ।
ਵੇਖੋ, ਗੱਲ ਇਹ ਆ ਵੀ ਅਸੀਂ ਸਾਰੇ ਜਿੰਨੇ ਵੀ ਇੱਥੇ ਖੜੇ ਆ, ਆਪਾਂ ਸਾਰੇ ਚਾਹੁੰਦੇ ਕਾਨੂੰਨ ਬਣਨਾ ਚਾਹੀਦਾ ਬੇਅਦਬੀਆਂ ਦਾ, ਪਰ ਆਪਾਂ ਬਣਾ ਨਹੀਂ ਸਕਦੇ।
ਲੱਗਦਾ ਹੈ ਕਿ ਪਵਿੱਤਰ ਸ਼ਹਿਰ ਜਿਹੜੇ ਆਲਰੇਡੀ ਗੁਰੂ ਸਾਹਿਬ ਨੇ ਵਸਾਏ ਹੋਏ, ਉਹਨਾਂ ਨੂੰ ਕੋਈ ਸਰਕਾਰ ਪਵਿੱਤਰਤਾ ਦਾ ਦਰਜਾ ਦੇ ਸਕਦੀ?
ਉਹ ਦਰਜਾ ਤਾਂ ਹੁਣ ਜਿਹੜਾ ਇਹਨਾਂ ਦੇ ਇੱਕ ਸ਼ਰਾਬ ਸ਼ਰਾਬ ਮੀਟ ਬੈਨ ਨਹੀਂ,
ਸ਼ਰਾਬ ਮੀਟ ਦਾ
ਬੀੜੀਆਂ ਸਿਗਰਟਾਂ ਉਹ ਬੰਦ ਕਰਨ ਦੀ।
ਚਲੋ ਸਭ ਕੁਝ ਬੰਦ ਹੋਣਾ ਚਾਹੀਦਾ। ਪਵਿੱਤਰ ਸ਼ਹਿਰ ਦਾ ਦਰਜਾ ਤੁਸੀਂ ਚਲੋ ਦੇ ਰਹੇ ਹੋ, ਇਹਨੂੰ ਲਾਗੂ ਕਰ ਲਿਓ। ਲਾਗੂ ਤਾਂ ਤੁਹਾਡੇ ਕੋਲ ਅਜੇ ਤੱਕ ਬੇਅਦਬੀ ਵਾਲਾ ਕਾਨੂੰਨ ਨਹੀਂ ਹੋ ਸਕਿਆ, ਤੁਸੀਂ ਹੋਰ ਕੀ ਲਾਗੂ ਕਰਨਾ? ਸਿਰਫ ਇੱਕ ਗੁੰਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ। ਇੱਕ ਮੈਂ ਤੁਹਾਡੇ ਸਾਰੇ ਵੇਖੋ, ਸਾਰਾ ਮੀਡੀਆ ਪੰਜਾਬ ਦਾ ਮੌਜੂਦ ਹੈ ਇਸ ਵੇਲੇ, ਮੈਂ ਸਾਰੇ ਮੀਡੀਆ ਦੇ ਰਾਹੀਂ ਪੰਜਾਬ ਸਰਕਾਰ ਨੂੰ ਇੱਕ ਠੋਕ ਕੇ ਗੱਲ ਕਹਿਣਾ ਚਾਹੁੰਦਾ, ਤੁਸੀਂ ਮਤ ਸੋਚੋ ਕਿ ਪੰਜਾਬੀ ਬੇਵਕੂਫ ਨੇ ਕਿ ਤੁਹਾਡੀਆਂ ਫਲੈਕਸਾਂ ਤੇ ਚਲੇ ਜਾਣਗੇ। ਜਿੱਦਣ ਤੁਹਾਨੂੰ ਚੁਣਿਆ ਸੀ ਉਦਣ ਫਲੈਕਸਾਂ ਤੁਹਾਡੀਆਂ ਨਹੀਂ ਸੀ ਲੱਗਦੀਆਂ, ਉਦਣ ਕੋਈ ਹੋਰ ਫਲੈਕਸਾਂ ਲਾਉਂਦਾ ਸੀ। ਪਰ ਸਾਨੂੰ ਆਪਣੇ ਗੁਰੂ ਦੀ ਇੱਜ਼ਤ ਸਭ ਤੋਂ ਵੱਧ ਪਿਆਰੀ ਆ। ਜੇ ਤੁਸੀਂ ਸਾਡੇ ਗੁਰੂ ਦੀ ਇੱਜ਼ਤ ਬਹਾਲ ਨਹੀਂ ਕਰ ਸਕਦੇ ਤੇ ਫਿਰ ਮਤ ਸੋਚੋ ਕਿ ਪੰਜਾਬੀ ਤੁਹਾਡੇ ਤੇ ਦੁਬਾਰਾ ਭਰੋਸਾ ਕਰ ਲੈਣਗੇ।
ਤੁਹਾਨੂੰ ਕੀ ਲੱਗਦਾ ਕਿ ਮੀਟ ਸ਼ਰਾਬ ਦੀ ਦੁਕਾਨਾਂ ਨਹੀਂ ਬੰਦ ਹੋਣਗੀਆਂ?
ਬਸ ਬਸ ਬਸ। ਉਹ ਨਹੀਂ ਨਾ, ਤੁਸੀਂ ਪੁੱਛਿਆ ਵੀ ਭਾਈ ਇਹਨਾਂ ਦੇ ਕਹਿਣ ਕਰਕੇ ਵੀ ਉਹ ਹੋਊਗਾ ਵੀ ਦਰਜਾ ਦੇਣਾ, ਵੀ ਦਰਜਾ ਤਾਂ ਗੁਰੂਆਂ ਨੇ ਪਹਿਲਾਂ ਹੀ ਪਵਿੱਤਰ ਕਰਤਾ। ਗੱਲ ਇਹ ਆ ਵੀ ਮੌਕੇ ਤੇ ਹੁਣ ਉੱਥੇ ਜਿਹੜੀਆਂ ਦੁਕਾਨਾਂ ਖੁੱਲੀਆਂ ਨੇ ਜਰਦਾ, ਬੀੜੀ, ਸਿਗਰਟਾਂ, ਮੀਟ ਦੀ, ਉਹ ਰੁਕਾਉਣੀਆਂ ਤਾਂ ਸਰਕਾਰ ਨੇ ਨਾ, ਅਸੀਂ ਥੋੜੀ ਰੁਕਾਉਣੀਆਂ ਨੇ।
ਇਹ ਤੁਹਾਨੂੰ ਐ ਲੱਗਦਾ ਕਿ ਇਹ ਪਹਿਲਾਂ ਹੀ ਹੋ ਜਾਣਾ ਚਾਹੀਦਾ ਸੀ ਜੋ ਹੁਣ?
ਨਹੀਂ, ਇਹ ਤਾਂ ਸ਼ੁਰੂ ਤੋਂ ਇਹਦਾ ਅਕਾਲੀ ਦਲ ਜ- ਜਦੋਂ ਅਕਾਲੀ ਦਲ ਉੱਲੂ ਬਣਾਉਂਦਾ ਰਿਹਾ ਸਿੱਖਾਂ ਨੂੰ, ਇਹ ਤਾਂ ਉਦੋਂ ਹੀ ਹੋਣਾ ਚਾਹੀਦਾ ਸੀ।
ਬਹੁਤ ਚਿਰ ਪਹਿਲਾਂ ਹੋਣਾ ਚਾਹੀਦਾ,
ਅਕਾਲੀ ਦਲ ਕਹਿੰਦਾ ਰਿਹਾ ਜਿਵੇਂ ਮੋਦੀ ਹਿੰਦੂ ਨੂੰ ਬਣਾਉਣ ਲੱਗਿਆ ਹੋਇਆ, ਉਦੋਂ ਅਕਾਲੀ ਦਲ ਕਹੀ ਗਿਆ, ਬਾਦਲ ਕਹੀ ਗਿਆ ਬੜਾ ਵੀ ਮੈਂ ਸਿੱਖੋ ਤੁਹਾਡਾ ਮੈਂ ਆ, ਤੁਹਾਡਾ ਮੈਂ ਆ।
ਕਿਵੇਂ ਦੇਖਦੇ ਹੋ ਪਵਿੱਤਰ ਪਵਿੱਤਰ ਦਰਜਾ ਦਿੱਤਾ ਗਿਆ?
ਸਹੀ ਗੱਲ ਕਹਿੰਦੇ ਨੇ ਜੀ, ਸੋ ਭਾਜੀ ਕਹਿ ਕੇ ਗਏ ਨੇ ਪਹਿਲਾਂ ਬੰਦ ਕਰਾਉਣਾ ਚਾਹੀਦਾ, ਹੁਣ ਤਾਂ ਕਹਿੰਦੇ ਹੀ ਕਹਿੰਦੇ ਪਏ ਨੇ, ਹਰ ਕਿਹੜੀ ਕਰਨ ਦੀ ਸਰਕਾਰ ਆਂਦੀ ਉਹੀ ਗੱਲ ਕਹਿ ਕੇ ਚਲੀ ਜਾਂਦੀ ਜੀ। ਅਸੀਂ ਬੰਦ ਕਰਾਉਣਾ, ਉਹ ਪਵਿੱਤਰ ਦਰਜਾ ਦਿੱਤਾ ਮਹਾਰਾਜ ਨੇ ਪਹਿਲੇ ਹੀ ਦਿੱਤਾ ਪਿਆ, ਇਹ ਪਵਿੱਤਰ ਧਰਤੀ ਹੈ ਗੁਰੂ ਸਾਹਿਬ ਦੀ ਵਾਲੀ।
ਪਰ ਉਹ ਕਹਿੰਦੇ ਸ਼ਰਾਬ, ਮੀਟ ਦੀਆਂ ਦੁਕਾਨਾਂ, ਤੰਬਾਕੂ, ਬੀੜੀ ਸਭ ਬੈਨ ਕਰਾਂਗੇ।
ਕਿੱਥੇ ਬੈਨ ਹੈ ਜੀ? ਆ ਦੇਖੋ ਤੁਸੀਂ ਪਾਰਾ ਜਾਂ ਪਾਰ ਹੋ ਕੇ ਦੇਖੋ ਵੀਰ ਜੀ, ਜਾ ਕੇ ਮਾੜਾ ਜਿਹਾ ਪਾਰ, ਮੈਂ ਕਹਿੰਦਾ ਲੈ ਕੇ ਚੱਲਦਾ, ਚਲੋ ਕਰਾਓ ਬੰਦ, ਚਲੋ ਜਿੱਥੇ ਮੈਂ ਲੈ ਕੇ ਚੱਲਦਾ ਕਰਾਓ ਬੰਦ, ਤੁਸੀਂ ਜ਼ਰੂਰਤ ਕੱਢੋ ਬੰਦ ਕਰਨ ਵਾਲੀ, ਮੈਂ ਤੁਹਾਡੇ ਨਾਲ ਚੱਲਦਾ ਵਾਂ।
ਕਿੱਥੇ ਹੋਈ? ਕਿਤੇ ਨਹੀਂ ਹੋਈ। ਇਹਨੇ ਨਾਲ ਹੀ ਅੱਡੇ ਤੇ ਵੇਖੋ ਜਾ ਕੀ ਕਿਤੇ ਨਹੀਂ ਬੰਦ ਹੋਇਆ। ਸੜਕਾਂ ਪੀਲੀਆਂ ਕੀਤੀਆਂ ਹੋਈਆਂ ਤੁੱਕ ਤੁੱਕ।
ਜਿਹਨੂੰ ਮਾਰਦੇ ਉਹਨੂੰ ਕਹਿੰਦੇ ਲੈ ਜੀ ਸਰਕਾਰ ਨੇ ਕੁਛ ਨਹੀਂ ਕਰਨਾ ਜੀ, ਇਹ ਨਹੀਂ ਹੁੰਦਾ ਜੀ ਵੀਰ ਜੀ, ਇਦਾਂ ਨਹੀਂ ਹੁੰਦਾ। ਜਿੱਦਾਂ ਕਹਿ ਕੇ ਬਾਅਦ ਚੋਂ ਤੁਸੀਂ ਮੈਂ ਤੇ ਮੁੱਕਰ ਜਾਣਾ, ਸੰਗਤ ਸਾਹਮਣੇ ਸਾਰੇ ਸਾਹਮਣੇ ਪ੍ਰਚਾਰ ਕਰ ਦੇਣਾ, ਵੋਟਾਂ ਮਿਲ ਜਾਣੀਆਂ, ਫੇਰ ਉੱਥੇ ਦੀ ਉੱਥੇ ਹੀ ਆਪਾਂ ਰੁਕ ਜਾਣਾ, ਆਪਾਂ ਕਿਹੜਾ ਗਾਹਾਂ ਤੁਰਨਾ ਅੱਗੇ ਜਾ ਕੇ।
ਤੁਸੀਂ ਕਿਵੇਂ ਦੇਖਦੇ ਹੋ ਜੋ ਇਹ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ?
ਹਾਂਜੀ, ਕੁਛ ਨਹੀਂ, ਇਹ ਇਹ ਦੇਣ ਤਾਂ ਫੇਰ ਹੀ ਆ ਨਾ। ਇਹ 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 ਕਰਨ ਹੁਕਮ ਸਭ ਕੁਝ ਹੋ ਸਕਦਾ।
ਤਾਂ ਬਿਲਕੁਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣਾਂ ਦਾ ਇੱਥੇ ਵਿਰੋਧ ਹੋਇਆ। ਗੁਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਕਿ ਬੇਅਦਬੀ ਬਿੱਲ ਤੇ ਕਿਉਂ ਨਹੀਂ ਚਰਚਾ ਕੀਤੀ ਗਈ, ਕਿਉਂ ਨਹੀਂ ਬੇਅਦਬੀ ਬਿੱਲ ਲਿਆਂਦਾ ਗਿਆ। ਕੈਮਰਾਮੈਨ ਸ਼ੌਂਕੀ ਦੇ ਨਾਲ ਪ੍ਰਿੰਸ ਨਾਲ, shrianandpursahib.